ਅਮਰਸਰ ਪੁਲਿਸ ਵੱਲੋਂ 6 ਪਿਸਤਲਾ ਸਮੇਤ ਅਤੇ 1 ਕਿਲੋ 10 ਗ੍ਰਾਮ ਹਿਰੋਇਨ ਸਮੇਤ 5 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੋਧ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਆਰਾ ਇਹਦੇ ਵਿੱਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਜ਼ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ ਉਹਨੂੰ ਬਸਟ ਕੀਤਾ ਡਿਸਮੈਂਟਲ ਕੀਤਾ ਇਹਦੇ ਵਿੱਚ 6 ਸੋਫਿਸਟੀਕੇਟਿਡ ਪਿਸਟਲ ਫੜੇ ਗਏ ਆ 5 ਦੋਸ਼ੀ ਗ੍ਰਿਫਤਾਰ ਹੈ 1 ਕਿਲੋ 10 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹਿਰੋਇਨ ਦੀਆਂ ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਸਮਗਲਰ ਦਾ ਕਾਮਨ ਕੰਟੈਕਟ ਹੈਗਾ ਡਰੋਨਸ ਰਾਹੀਂ ਪੁਸ਼ਨ ਕੀਤੀਆਂ ਗਈਆਂ ਇੰਡੀਅਨ ਟਰੇਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ ਉਹ ਪਾਕ ਬੇਸਡ ਸਮਗਲਰ ਥਰੂ ਹੀ ਹੋ ਰਹੀ ਹੈ ਔਰ ਅੱਗੇ ਆ ਕੇ ਇਹ ਜਿਹੜੇ ਐਂਟੀਸੋਸ਼ਲ ਐਲੀਮੈਂਟ ਨੇ ਚਾਹੇ ਆਰਗੇਨਾਈਜ਼ ਕ੍ਰਾਈਮ ਵਾਲੇ ਗੈਂਗਸਟਰ ਹੋਣ ਚਾਹੇ ਟੈਰਰਿਸਟ ਮੋਡਿਊਲ ਹੋਣ ਉਹਨਾਂ ਨੂੰ ਸਪਲਾਈ ਹੁੰਦੀ ਸੀਗੀ ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ ਇਹਦੇ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਛਾਟਾ ਏਰੀਏ ਦੇ ਵਿੱਚ ਆਕਾਸ਼ ਮਸੀ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ ਇਹਨਾਂ ਦੋਨੋਂ ਤੋਂ ਇੱਕ ਇੱਕ ਪਿਸਤਲ ਮਿਲੇ ਆ ਇੱਕ 3 ਬੋਰ ਦਾ ਤੇ ਇੱਕ ਗਲੌਕ ਉਹਨਾਂ ਦੀ ਪੁਛਗੋਚ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ 3 ਬੋਰ ਪਿਸਤਲ ਤੇ ਨਾਲ 1 ਕਿਜੀ 10 ਗ੍ਰਾਮ ਹਿਰੋਇਨ ਉਹਨਾਂ ਦੇ ਕਹਾ ਅੱਗੇ ਜਿਹੜੀ ਹੈ ਪੁਛਗੋਚ ਤੋਂ ਕਰਨਵੀਰ ਏਰੀਆਸ ਕਰਨ ਤੇ ਗੁਰਪੇਜ ਭੇਜਿਆ ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਤੌਲ ਵੀ ਰਿਕਵਰ ਹੋਇਆ ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦੇ ਆ ਜਿਵੇਂ ਆਕਾਸ਼ ਮਸੀਹ ਹੈ 24 ਸਾਲ ਦਾ ਇਹ హెయిర్ ਕਟਿੰਗ ਦਾ ਬਾਰਬਰ ਦਾ ਕੰਮ ਕਰਦਾ ਇਹ ਲੋਪੋ ਕੋ ਇਹ ਅਮਰਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ ਪੰਡੋਰੀ ਪਿੰਡ ਦਾ ਦੂਸਰਾ ਐਸੇ ਪਿੰਡ ਦਾ ਬੰਡਾ ਹੈਗਾ ਪ੍ਰਿੰਸ ਇਹ 18 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ ਕਰਨਵੀਰ ਕਰਨ ਜਿਹੜਾ ਚੁਗਾਵਾ ਅਜਨਾਲਾ ਰੋਡ ਬਾਈਪਾਸ ਪੀਐਸ ਲੋਪੋਕੇ अगेन ਅੰਮ੍ਰਿਤਸਰ ਰੂਰਲ 22 ਸਾਲ ਦੀ ਉਮਰ ਹੈ ਵੈਲਡਿੰਗ ਦਾ ਕੰਮ ਕਰਦਾ ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ ਪੰਜਵੀਂ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ 30 ਸਾਲ ਦਾ ਇਹ ਗੁਰਪ੍ਰੇਮ ਭੇਜਾ ਜਿਹੜਾ 31 ਸਾਲ ਦਾ ਹੈ ਪਲੱਸ 2 ਕੀਤੀ ਹੋਈ ਹੈ ਕਾਰਪੈਂਟਰ ਦਾ ਕੰਮ ਕਰਦਾ ਹੈ ਗੁਰਪ੍ਰੇਮ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਇ ਅਮਨਤ ਖਾਨ ਤਰਨਤਨ ਦਾ ਜਿਹੜਾ ਪਿੰਡ ਹੈ ਉਤੋਂ ਦਾ ਰਹਿਣ ਵਾਲਾ ਤੋਂ ਬੇਸਿਕਲੀ ਗੱਲ ਕੀ ਹੈ ਕਿ ਉਹ ਜਿਹੜਾ ਸੋਸ਼ਲ ਮੀਡੀਆ ਐਪਸ ਨੇ ਉਹਦੇ ਥਰੂ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਨੂੰ ਕੰਟੈਕਟ ਕਰਦੇ ਇਹ ਵੀ ਕਰਦੇ ਆ ਉਸ ਤੋਂ ਬਾਅਦ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਡਰੋਨ ਡਰਾਪਿੰਗ ਹੁੰਦੀ ਹੈ ਵੈਪਨਸ ਦੀ ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ ਕਿਵੇਂ ਕਰਨੇ ਆ ਉਹ ਇਸ ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਫੜੇ ਗਏ ਸ਼ੁਰੂ ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਸਾਡੇ ਸੀਏਆਈ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਨ ਸਮਗਲਿੰਗ ਦੀ ਹੈ ਕਾਮਨ ਨੇ ਔਰ ਲਿਊਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ थ्रू ਹੀ ਇਹ ਪੁਸ਼ਿੰਗ ਕੀਤੀ ਜਾਂਦੀ ਹੈ ਕਨਸਾਈਨਮੈਂਟ ਚਾਹੇ ਉਹ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਮਜ਼ੀ ਹੋਵੇ ਸੋ ਅਲਾਈਵ ਰੱਖਦੇ ਆਪਣਾ ਇਹ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ ਇੰਟਰਨੈਸ਼ਨਲ ਬਾਰਡਰ ਅਥਾਰਟੀ ਪੁਸ਼ਿੰਗ ਕੀਤੀ ਜਾਂਦੀ ਹੈ ਸੋ ਥੈਟ ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋਡ ਪੈਂਦੀ ਹੈ ਕੋਈ ਐਕਸਪਲੋਸਿਵ ਭੇਜਣਾ ਕੋਈ ਹੋਰ ਵੱਡੇ ਆਮਸ ਭੇਜਣੇ ਆ ਉਹ ਲਾਈਨ ਜੁਨੇ ਦੇ ਅਲਾਈਵ ਬ੍ਰਾਂਡ ਤੇ ਲੋਕ ਇਤਨਾ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ ਤੇ ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਏਸੀਪੀ ਵੈਸਟ ਦੇ ਏਰੀਆ ਚ ਪਹਿਲਾਂ ਇਹ ਫੜੇ ਗਏ ਏਸੀਪੀ ਰਿਸ਼ਭ ਭੋਲਾ ਜੀ ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ক্লোਜ਼ ਸੁਪਰਵੀਜ਼ਨ ਤੇ ਮੋਨਿਟਰਿੰਗ ਕੇ ਸਾਰਾ ਇਹ ਆਪਰੇਸ਼ਨ ਇਹਨੂੰ ਅੰਜਾਮ ਦਿੱਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਬੁਮਾਰਕ ਬਾਦ ਦਿੰਦਾ ਸਰ ਅੱਗੇ ਕਿੰਨੀਆਂ ਕਨਸਾਈਨਮੈਂਟ ਅੱਗੇ ਮੰਗਵਾ ਚੁੱਕੇ ਇਹ ਲੱਗੇ ਹੋਏ ਜੀ ਕਾਫੀ ਮਤਲਬ ਇਹ ਸਮਝੋ ਪੰਜ ਜਣੇ ਐ ਤਕਰੀਬਨ 2-3 ਮਹੀਨੇ ਤੋਂ ਐਕਟਿਵ ਸੀਗੇ ਹਿਰੋਇਨ ਦੀਆਂ ਤੇ ਪਿਸਤੌਲ ਦੀਆਂ ਜਿਹੜੀਆਂ ਪਿਸਤੌਲ ਦੀਆਂ ਇਹ ਛੋਟੀਆਂ ਕਨਸਾਈਨਮੈਂਟਸ ਪਹਿਲਾਂ ਵੀ ਆ ਚੁੱਕੀਆਂ ਅਸੀਂ ਇਹਨਾਂ ਤੇ ਅੱਗੇ ਵੀ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਅਸੀਂ ਜਲਦੀ ਇਹਦੇ ਵਿੱਚ ਸ਼ੇਅਰ ਕਰਾਂਗੇ ਹੋਰ ਵੀ ਜਿਹੜੇ ਸਾਡੇ ऑपरेशंस ਇਸ ਸਿਲਸਿਲੇ ਚੱਲ ਰਹੇ ਨੇ ਕਿਉਂਕਿ ਬੈਕਵਰਡ ਤੇ ਫਾਰਵਰਡ ਲਿੰਕੇजेस ਦੇ ਉੱਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਹਨ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਕਾਫੀ ਸਾਨੂੰ ਰਿਕਵਰੀ ਦੀ ਆਸ ਵੀ ਹੈ ਤੇ ਹੋਰ ਵੀ ਬੰਦੇ ਅਸੀਂ ਅਰੈਸਟ ਕਰਾਂ। ਜੈਕਸਨ ਕਿਸੇ ਇੱਕ ਦੋਪ ਦੇ ਨਾਲ ਜਾਂ ਕੋਈ ਨਾ ਟਾਰਗੇਟ ਕਿੰਨੇ ਇਸ ਦੇ ਬਾਰੇ ਕੋਈ ਰਿਪੋਰਟ ਨਹੀਂ ਜਤੀ ਕੋਈ? ਨਹੀਂ ਅਜੇ ਅਜੇ ਕਦਮ ਨਹੀਂ ਆਈ ਸੀਆਰ ਨੇ ਡਿਲੀਵਰ ਕਰਨੀ ਸੀ ਅਜੇ ਇਹਨਾਂ ਨੂੰ ਮਿਲਣਾ ਸੀ ਲੋਕੇਸ਼ਨ ਪਰ ਆ ਮੈਂ ਐਸੇ ਕਰਕੇ ਮੁबारकबाद ਦਿੰਦੀ ਆ ਆਪਣੀ ਟੀਮ ਨੂੰ। ਇਹ ਇਹਨਾਂ ਨੇ ਹੈਂਡਓਵਰ ਕਰਨ ਤੋਂ ਪਹਿਲਾਂ ਹੀ ਅਜੇ ਇਹਨਾਂ ਨੂੰ ਡਾਇਰੈਕਸ਼ਨਸ ਆਉਣੀਆਂ ਸੀ ਪਾਕਿਸਤਾਨ ਤੋਂ ਕਿ ਕਿੱਥੇ ਆਉਣਾ ਹੈ ਤਾਂ ਇਹ ਛਾਟਾ ਏਰੀਆ ਜਦੋਂ ਆ ਰਹੇ ਸੀ ਉੱਥੇ ਫਟੇ ਗਏ ਆ ਡਾਕਟਰਪਿੰਡ ਦੇ ਵਿੱਚ ਪਿੱਛੇ ਤੁਸੀਂ ਕੋਈ ਰਿਕਵਰੀ ਕੀਤੀ ਸੀ ਬਾਰਡਰ ਦੇ ਕੋਲ ਪਿੰਡਾਂ ਦੇ ਵਿੱਚ ਉਸ ਲੋਕਾਂ ਦਾ ਕੁਝ ਪਤਾ ਲੱਗਾ ਜਿਹੜੇ ਕਿ ਡ੍ਰੋਪਿੰਗ ਪੁਆਇੰਟ ਇਹਨਾਂ ਨੂੰ ਦੇ ਦਿੰਦੇ ਆ ਜਾਂ ਜਿਸੇਗਾ ਤੋ ਤੁ ਵੀ ਦਲੇਰ ਦੇ ਪਾਕਿਸਤਾਨ ਦੇ ਵਿੱਚ ਉਸ ਉਸ ਬਾਸਿਕ ਕਿ ਜੇ ਤੋ ਸਪੈਸਿਫਿਕ ਮੰਗੋਂਦੇ ਨੇ ਪਾਕਿਸਤਾਨ ਤੋਂ ਡ੍ਰੋਪਿੰਗ ਪੁਆਇੰਟ ਇਹਨਾਂ ਨੂੰ ਪਤਾ ਲੱਗ ਜਾਂਦੇ ਨੇ ਫਿਰ ਲੈ ਕੇ ਹੁੰਦੇ ਨੇ ਉਹਨਾਂ ਨੂੰ ਕਿਸੇ ਨੂੰ ਉਹਨਾਂ ਦੇ ਬਾਰੇ ਕੀਤਾ ਪਰ ਉਹ ਚੱਲ ਰਹੀ ਹੈ ਜੀ ਕੱਲ ਉਸੇ ਤੇ ਆਪਰੇਸ਼ਨਸ ਅਸੀਂ ਕੈਰੀ ਫਾਰਵਰਡ ਕਰਦੇ ਆਂ ਔਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਬੜੀ ਜਲਦੀ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਾਂਗੇ ਸਾਡੇ ਆਫਿਸ ਚੱਲਦੇ ਰਹਿੰਦੇ ਆ ਔਰ ਹਰ ਇੱਕ ਚੀਜ਼ ਨੂੰ ਅਸੀਂ ਬੜਾ ਪ੍ਰੋਫੈਸ਼ਨਲੀ ਇਨਵੈਸਟਿਗੇਟ ਕਰਦੇ ਆ ਔਰ ਜਿਹੜੇ ਲਿੰਕੇਜਸ ਨੇ ਡੈਸਟੀਨੇਸ਼ਨਸ ਨੇ ਲੋਕੇਸ਼ਨਸ ਨੇ ਉਹ ਸਾਰੀਆਂ ਤੇ ਅਸੋਸੀਏਸ਼ਨ ਜਿਹੜੇ ਵੀ ਇਹਨਾਂ ਦੇ ਹੈਗੇ ਉਹਨਾਂ ਤੇ ਖਾਸ ਤਵੱਜੋ ਦਿੱਤੀ ਜਾਂਦੀ ਹੈ ਜਿਵੇਂ ਸਰ ਮਾਈ ਦਾ ਕੰਮ ਕਰਦੇ ਕਰਦੇ ਤਾਂ ਸਟਾਫ ਵੀ ਕੰਮ ਕਰਦਾ ਹੀ ਹੈ ਹਾਂਜੀ ਜਿਹੜਾ ਮਾਈ ਦਾ ਕੰਮ ਕਰਦਾ ਹੈ ਆਰਪਰ ਦਾ ਕੰਮ ਕਰਦਾ ਹੈ ਬੇਟਾ ਦੇਖੋ ਯਾਰ ਉਹੀ ਮੈਂ ਕਹਿ ਰਿਹਾ ਨਾ ਮੇਨਲੀ ਤਾਂ ਫਾਈਨੈਂਸ਼ੀਅਲ ਜਿਹੜਾ ਇਸ਼ੂ ਹੈ ਉਹਦੇ ਲਾਲਚ ਚ ਆ ਕੇ ਬੰਦੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ ਉਹਨਾਂ ਲੱਗਦਾ ਵੀ ਸ਼ਾਇਦ ਸਾਡਾ ਨਹੀਂ ਪਤਾ ਲੱਗਣਾ ਬਟ ਸਾਰੇ ਪੁਲਿਸ ਦੀਆਂ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰਦੇ ਆ ਤੇ ਅਸੀਂ ਉਹਨਾਂ ਦੇ ਹਰਦਿਆਂ ਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ ਪੈਸੇ ਨਹੀਂ ਲੈਂਦੇ ਸਰਹਵਾਲਾ ਨੈਟਵਰਕ ਕੋਈ ਲੱਗਾ ਪਤਾ ਉਹ ਵੀ ਉਹ ਵੀ ਚੱਲ ਰਿਹਾ ਜੀ ਵੀ ਕਿਸ ਤਰ੍ਹਾਂ ਪਾਕਿਸਤਾਨ ਵਾਪਸ ਜਾ ਰਿਹਾ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਾਲ ਜਲਦੀ ਸਪੇਅਰ ਸ਼ੇਅਰ ਕਰਾਂਗੇ ਸਾਰੀ ਅਸੀਂ ਗੱਲ ਵੀ ਆਰ ਔਨ ਦਾ ਜੌਬ ਠੀਕ ਹੈ ਸਰ ਥੈਂਕ ਯੂ ਜੀ